ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਟੈਨਿਸ ਦੀ ਖੇਡ ਨੂੰ ਜਿੰਨਾ ਖਿਡਾਰੀਆਂ ਦੇ ਜਜ਼ਬੇ ਲਈ ਜਾਣਿਆ ਜਾਂਦਾ ਹੈ, ਉਨਾ ਹੀ ਇਸ ਖੇਡ ਨੂੰ ਫੈਸ਼ਨ ਅਤੇ ਹੁਸਨ ਦੇ ਜਲਵੇ ਲਈ ਵੀ ਜਾਣਿਆ ਜਾਂਦਾ ਹੈ। ਟੈਨਿਸ ਦੀ ਖੇਡ 'ਚ ਕੁਝ ਅਜਿਹੀਆਂ ਸੁੰਦਰੀਆਂ ਵੀ ਹਨ ਜਿਨ੍ਹਾਂ ਦੀ ਖੇਡ ਤੋਂ ਜ਼ਿਆਦਾ ਦਰਸ਼ਕ ਉਹਨਾਂ ਦੇ ਹੁਸਨ ਦੇ ਦੀਵਾਨੇ ਨੇ। maria sharapova। ਰੂਸ ਦੀ maria sharapova ਦੀ ਖਾਸੀਅਤ ਇਹ ਹੈ ਕਿ ਸ਼ਾਰਾਪੋਵਾ ਦਾ ਨਾਮ ਉਹ ਦਰਸ਼ਕ ਵੀ ਜਾਣਦੇ ਨੇ ਜੋ ਟੈਨਿਸ ਦੀ ਖੇਡ ਨੂੰ ਨਹੀਂ ਸਮਝਦੇ। ਸ਼ਾਰਾਪੋਵਾ ਜਿੱਥੇ ਮੈਦਾਨ ਤੇ ਆਪਣੀ ਵਿਰੋਧੀ ਖਿਡਾਰਨਾਂ ਨੂੰ ਆਪਣੀ ਦਮਦਾਰ ਖੇਡ ਨਾਲ ਧੂੜ ਚਟਾਉਂਦੀ ਹੈ, ਉੱਥੇ ਹੀ ਸ਼ਾਰਾਪੋਵਾ ਦੀ ਇੱਕ ਝਲਕ ਨਾਲ ਦਿਲਾਂ ਦੀਆਂ ਧੜਕਣਾਂ ਰੁਕ ਜਾਂਦੀਆਂ ਨੇ। ਆਮ ਤੌਰ ਤੇ ਦਰਸ਼ਕ ਸ਼ਾਰਾਪੋਵਾ ਦਾ ਮੈਚ ਨਹੀਂ, ਬਲਕਿ ਸਿਰਫ ਸ਼ਾਰਾਪੋਵਾ ਨੂੰ ਹੀ ਵੇਖਣ ਜਾਂਦੇ ਨੇ। ਸ਼ਾਰਾਪੋਵਾ ਨੇ ਆਪਣੇ ਕਰੀਅਰ ਦੌਰਾਨ ਕਈ ਗ੍ਰੈਂਡ ਸਲੈਮ ਜਿੱਤੇ ਅਤੇ ਕਈ ਹੋਰ ਟੂਰਨਾਮੈਂਟਸ 'ਚ ਬਾਜ਼ੀ ਮਾਰੀ, ਪਰ ਮੈਦਾਨ ਤੇ ਮੈਚ ਜਿੱਤਣ ਵਾਲੀ ਸ਼ਾਰਾਪੋਵਾ ਨੇ ਮੈਦਾਨ ਦੇ ਬਾਹਰ ਲੱਖਾਂ ਦਰਸ਼ਕਾਂ ਦੇ ਦਿਲ ਵੀ ਜਿੱਤੇ। ਸਰਬੀਆ ਦੀ ਖਿਡਾਰਨ ਐਨਾ ਇਵਾਨੋਵਿਕ ਦੇ ਦੀਵਾਨਿਆਂ ਦੀ ਕੋਈ ਕਮੀ ਨਹੀਂ ਹੈ। ਜਦ 6 ਫੁੱਟ ਲੰਮੀ ਐਨਾ ਇਵਾਨੋਵਿਕ ਮੈਦਾਨ ਤੇ ਉਤਰਦੀ ਹੈ ਤਾਂ ਦਰਸ਼ਕਾਂ ਦੇ ਦਿਲਾਂ ਦੀਆਂ ਧੜਕਣਾਂ ਰੁਕ ਜਾਂਦੀਆਂ ਨੇ। ਐਨਾ ਇਵਾਨੋਵਿਕ ਦੀ ਇੱਕ ਝਲਕ ਕਿਸੇ ਨੂੰ ਵੀ ਦੀਵਾਨਾ ਕਰ ਸਕਦੀ ਹੈ। ਐਨਾ ਇਵਾਨੋਵਿਕ ਨੇ ਪਿਛਲੇ ਕੁਝ ਸਮੇਂ 'ਚ ਕਿਸੇ ਗ੍ਰੈਂਡ ਸਲੈਮ ਤੇ ਕਬਜ਼ਾ ਨਹੀਂ ਕੀਤਾ, ਪਰ ਇਵਾਨੋਵਿਕ ਦੇ ਮਾੜੇ ਪ੍ਰਦਰਸ਼ਨ ਦੇ ਬਾਵਜੂਦ ਜਦ ਇਹ ਖਿਡਾਰਨ ਮੈਦਾਨ ਤੇ ਪੈਰ ਧਰਦੀ ਹੈ ਤਾਂ ਦਰਸ਼ਕਾਂ ਦੀ ਭੀੜ ਉਮੜ ਪੈਂਦੀ ਹੈ, ਮੈਚ ਨਹੀਂ ਸਗੋਂ ਐਨਾ ਇਵਾਨੋਵਿਕ ਨੂੰ ਵੇਖਣ ਲਈ। ਕੈਨੇਡਾ ਦੀ ਯੂਜੀਨ ਬਾਊਚਰਡ ਨੂੰ ਟੈਨਿਸ ਦੀ ਵੱਡੀ ਸਟੇਜ ਤੇ ਅਜੇ ਪੈਰ ਧਰਿਆਂ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਇਸ ਖਿਡਾਰਨ ਦਾ ਨਾਮ ਹਰ ਕਿਸੇ ਦੀ ਜ਼ੁਬਾਨ ਤੇ ਹੈ। ਇਸ ਦਾ ਕਾਰਨ ਬਾਊਚਰਡ ਦੀ ਖੇਡ ਨਹੀਂ, ਸਗੋਂ ਉਸ ਦੀ ਖੂਬਸੂਰਤੀ ਹੈ। ਯੂਜੀਨ ਬਾਊਚਰਡ ਨੇ ਪਿਛਲੇ ਕੁਝ ਸਾਲਾਂ 'ਚ ਕਈ ਵੱਡੀਆਂ ਖਿਡਾਰਨਾਂ ਨੂੰ ਮਾਤ ਦਿੱਤੀ ਅਤੇ ਕਈ ਵੱਡੇ ਉਲਟਫੇਰ ਵੀ ਕੀਤੇ, ਪਰ ਦਰਸ਼ਕਾਂ ਨੂੰ ਬਾਊਚਰਡ ਦੀ ਖੇਡ ਤੋਂ ਜ਼ਿਆਦਾ ਉਸ ਦੀ ਖੂਬਸੂਰਤੀ ਪਸੰਦ ਆਈ। ਬੇਲਾਰੂਸ ਦੀ ਵਿਕਟੋਰੀਆ ਐਜ਼ਰੈਂਕਾ ਨੇ ਮੈਦਾਨ ਤੇ ਖੇਡਦਿਆਂ ਜਿੱਥੇ ਦੋ ਵਾਰ ਆਸਟ੍ਰੇਲੀਅਨ ਓਪਨ ਅਤੇ ਦੋ ਵਾਰ ਯੂਐਸ ਓਪਨ ਦਾ ਖਿਤਾਬ ਜਿੱਤਿਆ, ਉੱਥੇ ਇਸ ਖਿਡਾਰਨ ਨੇ ਦਰਸ਼ਕਾਂ ਦੇ ਦਿਲ ਵੀ ਜਿੱਤੇ। ਦਰਸ਼ਕ ਜਿੰਨਾ ਐਜ਼ਰੈਂਕਾ ਦੀ ਖੇਡ ਨੂੰ ਪਸੰਦ ਕਰਦੇ ਨੇ, ਉਸ ਤੋਂ ਵੀ ਜ਼ਿਆਦਾ ਦਰਸ਼ਕਾਂ ਨੂੰ ਐਜ਼ਰੈਂਕਾ ਦੀ ਖੂਬਸੂਰਤੀ ਪਸੰਦ ਹੈ। ਰੂਸ ਦੀ ਟੈਨਿਸ ਖਿਡਾਰਨ ਮਾਰੀਆ ਕਿਰੀਲੈਂਕੋ ਨੇ ਟੈਨਿਸ ਮੈਦਾਨ ਤੇ ਕਈ ਮੌਕਿਆਂ ਤੇ ਜਲਵਾ ਵਿਖਾਇਆ, ਪਰ ਕਿਰੀਲੈਂਕੋ ਆਪਣੀ ਖੇਡ ਤੋਂ ਜ਼ਿਆਦਾ ਆਪਣੇ ਹੁਸਨ ਲਈ ਮਸ਼ਹੂਰ ਹੋਈ। ਕਿਰੀਲੈਂਕੋ ਚਾਹੇ ਮੈਦਾਨ ਤੇ ਖੇਡਦਿਆਂ ਆਪਣੀ ਵਿਰੋਧੀ ਖਿਡਾਰਨ ਤੋਂ ਹਾਰ ਵੀ ਕਿਉਂ ਨਾ ਜਾਂਦੀ ਸੀ, ਪਰ ਇਸ ਖਿਡਾਰਨ ਦੀ ਹਾਰ ਤੋਂ ਬਾਅਦ ਵੀ ਕਈ ਵਾਰ ਕਿਰੀਲੈਂਕੋ ਦੇ ਚਾਹਣ ਵਾਲੇ ਉਸ ਲਈ ਤਾੜੀਆਂ ਮਾਰਦੇ ਰਹਿੰਦੇ ਸਨ। ਕਿਰੀਲੈਂਕੋ ਦੀ ਟੈਨਿਸ ਕਰੀਅਰ ਦੌਰਾਨ ਬੈਸਟ ਰੈਂਕਿੰਗ 10 ਸੀ, ਪਰ ਫਿਰ ਵੀ ਕਿਰੀਲੈਂਕੋ ਨੂੰ ਇੱਕ ਤੋਂ ਵੱਧ ਕੇ ਇੱਕ ਸਪਾਂਸਰ ਮਿਲਦੇ ਸਨ ਅਤੇ ਉਸ ਦਾ ਕਾਰਨ ਸੀ ਕਿਰੀਲੈਂਕੋ ਦੇ ਹੁਸਨ ਦਾ ਜਲਵਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.